ਕਾਫੀ ਲੰਬੇ ਅਰਸੇ ਤੋਂ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਿਹੜਾ ਭਵਨ ਬਣਿਆ ਵਾ ਉਰੇ, ਕਿ ਆ ਪਿਛਲੇ ਸਰਕਾਰਾਂ ਨੇ ਅਣਦੇਖਿਆ ਕੀਤਾ ਵਾ ਸੀ, ਕਿ ਇਹਦੀ ਹਾਲਤ ਬੜੀ ਨਾਜ਼ੁਕ ਦੀ, ਬੜੀ ਖਾਸਾ ਹਾਲਤ ਦੀ ਜੀ, ਜਿਹਦੇ ਮਾਂ ਡੰਗਰ, ਪਸ਼ੂ, ਸੱਪ ਤੇ ਬੱਚੇ ਉਰੇ ਨਸ਼ੇ ਕਰਨ ਆਉਂਦੇ ਸੀ ਉਰੇ, ਕਿ ਗਿਆਂ ਵੀ ਉਰੇ ਬੈਠੇ ਰਹਿੰਦੇ ਬੈਠੇ ਰਹਿੰਦੇ ਸੀ, ਕਿ ਪਰ ਕਿਸੇ ਵੀ ਸਰਕਾਰ ਨੇ ਕਿ ਇਹਦਾ ਕੋਈ ਉਪਰਾਲਾ ਨਹੀਂ ਕੀਤਾ ਕਿ ਇਹਦੀ ਡਿਵੈਲਪਮੈਂਟ ਜਾਂ ਵਿਕਾਸ ਕਰਾਈਏ ਕੋਈ ਵੀ। ਮਾਨਯੋਗ ਚੱਢਾ ਸਾਹਿਬ ਨੇ ਤੇ ਇਹ ਉਪਰਾਲਾ ਕੀਤਾ।